ਦੋਸਤੋ, ਤੁਸੀਂ ਅਕਸਰ ਦੇਖਿਆ ਜਾਂ ਸੁਣਿਆ ਹੋਵੇਗਾ ਕਿ ਜਿਹੜੇ ਵਿਆਹੇ ਜੋੜੇ ਹੁੰਦੇ ਆ, ਜਦੋਂ ਉਹ ਮਾਪੇ ਬਣਦੇ ਆ ਤਾਂ ਉਹ ਬਹੁਤ ਖੁਸ਼ ਹੁੰਦੇ ਆ ਤੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਆ, ਉਹ ਆਪਣੇ ਗੁਆਂਢੀਆਂ ਦੇ ਘਰ ਮਠਿਆਈਆਂ ਵੰਡਦੇ ਆ ਤੇ ਇੱਕ ਦੂਜੇ ਨੂੰ ਵਧਿਆ- ਵਧਾਈਆਂ ਦਿੰਦੇ ਆ। ਅਤੇ ਨਾਲ ਹੀ ਜਦੋਂ ਵਿਆਹੇ ਜੋੜੇ ਮਾਪੇ ਬਣਦੇ ਆ, ਮਾਤਾ ਪਿਤਾ ਬਣਦੇ ਆ, ਤਾਂ ਜਦੋਂ ਬੱਚੇ ਆ ਉਹਨਾਂ ਦੇ ਨਾਲ ਹੀ ਉਹਨਾਂ ਦਾ ਜਿਹੜਾ ਰਿਸ਼ਤਾ ਹੋਰ ਮਜ਼ਬੂਤ ਬਣ ਜਾਂਦਾ ਏ। ਪਰ ਇਹਦੇ ਇੱਕ ਉਲਟ ਹੀ ਮਾਮਲਾ ਸਾਹਮਣੇ ਆ ਰਿਹਾ ਕਿ ਜਿਹੜਾ ਸਭ ਨੂੰ ਹੈਰਾਨ ਕਰ ਦੇਵੇਗਾ ਤੇ ਸੋਚਣ ਨੂੰ ਮਜਬੂਰ ਕਰ ਦੇਵੇਗਾ। ਦੱਸਿਆ ਇਹ ਜਾ ਰਿਹਾ ਕਿ ਇੱਕ ਲੜਕੀ ਜਿਸ ਦੀ ਉਮਰ ਅ, ਲਗਭਗ ਅ, ਤੇਰਾਂ ਸਾਲ ਦੀ ਦੱਸੀ ਜਾ ਰਹੀ ਹੈ ਤੇ ਉਸ ਦਾ ਵਿਆਹ ਜਿਹੜਾ ਉੱਨੀ ਸਾਲਾਂ ਦੇ ਲੜਕੇ ਨਾਲ ਹੋ ਜਾਂਦਾ ਹੈ। ਤੇ ਬਾਅਦ ਵਿੱਚ ਜਦੋਂ ਕੁੜੀ ਅ, ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਜਦੋਂ ਹਸਪੀਟਲ ਪਹੁੰਚਾਇਆ ਜਾਂਦਾ ਤਾਂ ਬਾਅਦ ਵਿੱਚ ਡਾਕਟਰਾਂ ਦੁਆਰਾ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਉੱਥੇ ਹੀ ਤੁਰੰਤ ਹੀ ਹਸਪੀਟਲ ਪਹੁੰਚ ਜਾਂਦੀ ਆ। ਤੇ ਇਹ ਜਿਹੜੀ ਘਟਨਾ ਜੈਪੁਰ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਇੱਕ ਨਾਬਾਲਗ ਕੁੜੀ ਆ, ਉਸ ਦੇ ਗਵਾਂਢ ਇੱਕ ਮੁੰਡਾ ਰਹਿੰਦਾ ਸੀ ਜਿਸ ਦੀ ਉਮਰ ਲਗਭਗ ਉੱਨੀ ਸਾਲ ਦੀ ਦੱਸੀ ਜਾ ਰਹੀ ਆ। ਤਾਂ ਜਿਹੜਾ ਉਹ ਨੌਜਵਾਨ ਸੀ, ਕੁੜੀ ਦੇ ਨਾਲ ਪਹਿਲਾਂ ਉਹਨੇ ਬਲਾਤਕਾਰ ਕੀਤਾ ਤੇ ਜਦੋਂ ਕੁੜੀ ਨੂੰ ਪਤਾ ਲੱਗਿਆ ਤੇ ਉਹਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਸਾਡੀ ਕੁੜੀ ਆ, ਇਹ ਜਿਹੜੀ ਆ ਗਰਭਵਤੀ ਹੋ ਗਈ ਆ, ਪ੍ਰੈਗਨੈਂਟ ਹੋ ਗਈ ਆ, ਤੇ ਕਿਉਂ ਹੋਈ ਆ ਤੇ ਕਿਸਨੇ ਇਸ ਨੂੰ ਪ੍ਰੈਗਨੈਂਟ ਕੀਤਾ, ਤੇ ਬਾਅਦ ਵਿੱਚ ਕੁੜੀ ਨੇ ਖੁਲਾਸੇ ਕੀਤੇ ਆ ਕਿ ਜਿਹੜਾ ਆਪਣੇ ਗੁਆਂਢ ਇੱਕ ਮੁੰਡਾ, ਉਸਦੇ ਉਸਨੇ ਮੈਨ- ਉਸਨੇ ਮੇਰੇ ਨਾਲ ਬਲਾਤਕਾਰ ਕੀਤਾ ਤੇ ਇਸੇ ਕਰਕੇ ਮੈਂ ਜਿਹੜੀ ਆ ਗਰਭਵਤੀ ਹੋ ਗਈ ਆ। ਤੇ ਬਾਅਦ ਵਿੱਚ ਮੁੰਡੇ ਨੂੰ ਆਪਣੀ ਗਲਤੀ ਦਾ ਜਿਹੜਾ ਰਿਅਲਾਈਜ਼ ਹੁੰਦੀ ਆ, ਗਲਤੀ ਫੀਲ ਹੁੰਦੀ ਆ ਤੇ ਬਾਅਦ ਵਿੱਚ ਉਹ ਕੁੜੀ ਵਾਲੇ ਦੇ ਘਰ ਆਉਂਦਾ ਏ ਤੇ ਉਹ ਕੁੜੀ ਦੇ ਨਾਲ ਵਿਆਹ ਕਰਨ ਦੇ ਲਈ ਅਪ- ਉਹ ਕੁੜੀ ਦੇ ਘਰਦਿਆਂ ਨੂੰ ਕਹਿੰਦਾ ਤੇ ਬਾਅਦ ਵਿੱਚ ਜਿਹੜੇ ਪਰਿਵਾਰਕ ਮੈਂਬਰ ਆ, ਉਹ ਆਪਣੀ ਇੱਜ਼ਤ ਬ- ਬਚਾਉਣ ਦੇ ਲਈ ਉਹ ਰਿਸ਼ਤੇ ਲਈ ਹਾਂ ਕਰ ਦਿੰਦੇ ਆ ਤੇ ਬਾਅਦ ਵਿੱਚ ਤੇਰਾਂ ਸਾਲਾਂ ਦੀ ਕੁੜੀ ਦਾ ਵਿਆਹ ਜਿਹੜਾ ਉੱਨੀ ਸਾਲਾਂ ਦੇ ਮੁੰਡੇ ਨਾਲ ਹੋ ਜਾਂਦਾ ਏ। ਤੇ ਫਿਰ ਬਾਅਦ ਵਿੱਚ ਉਹ ਜਿਹੜੇ ਪਰਿਵਾਰਕ ਮੈਂਬਰ ਆ ਬਿਹਾਰ ਦੇ ਆ, ਬਿਹਾਰ ਤੋਂ ਜੈਪੁਰ ਜਾਂਦੇ ਆ ਆਪਣੇ ਕੰਮ ਦੇ ਲਈ, ਤਾਂ ਅਚਾਨਕ ਜਿਹੜੀ ਕੁੜੀ ਆ, ਗਰਭਵਤੀ ਜਿਹੜੀ ਕੁੜੀ ਆ ਨਾਬਾਲਗ, ਉਹ ਅਚਾਨਕ ਬ- ਬਿਮਾਰ ਹੋ ਜਾਂਦੀ ਆ। ਜਦੋਂ ਉਸ ਨੂੰ ਹਸਪੀਟਲ ਲੈ ਕੇ ਜਾਂਦੇ ਆ ਤਾਂ ਡਾਕਟਰ ਜਿਹੜੇ ਆ ਸੋਚਣੀ ਪੈ ਜਾਂਦੇ ਆ, ਸੋਚਣ ਲੱਗ ਜਾਂਦੇ ਆ ਕਿ ਪਹਿਲਾਂ ਇਸ ਕੁੜੀ ਦੀ ਉਮਰ ਲਗਭਗ ਕਿੰਨੀ ਕੁ ਹੋ ਸਕਦੀ ਆ। ਜਦੋਂ ਪ- ਉਹ- ਜਦੋਂ ਡਾਕਟਰ ਨੂੰ ਪਤਾ ਲੱਗਿਆ ਵੀ ਇਹ ਕੁੜੀ ਜਿਹੜੀ ਆ ਤੇਰਾਂ ਸਾਲਾਂ ਦੀ ਨਾਬਾਲਗ ਆ, ਤਾਂ ਉਹ ਬਹੁਤ ਡਰ ਗਏ ਸੀ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਕਿਸੇ ਵੀ ਬੱਚੀ ਦੀ ਜਿਹੜੀ ਡਿਲੀਵਰੀ ਕਰਨੀ ਆ ਬਹੁਤ ਸੌਖੀ ਨਹੀਂ ਹੁੰਦੀ। ਤੇ ਪਰ ਡਾਕਟਰਾਂ ਨੇ ਕਿਵੇਂ ਨਾ ਕਿਵੇਂ ਕਰਕੇ ਖਤਰੇ ਨੂੰ ਮੁੱਲ ਲੈ ਕੇ ਜਿਹੜੀ ਉਸ ਬੱਚੀ ਦਾ ਬੱਚੀ ਦੀ ਜਿਹੜੀ ਡਿਲੀਵਰੀ ਕੀਤੀ ਤੇ ਬਾਅਦ ਵਿੱਚ ਉਸ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਜਦੋਂ ਡਿਲੀਵਰੀ ਹੋ ਗਈ, ਫਿਰ ਡਾਕਟਰਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਇੱਕ ਬੱਚੀ ਆ ਜਿਹੜੀ ਨਾਬਾਲਗ ਆ, ਉਸ ਦੀ ਉਮਰ ਤੇਰਾਂ ਸਾਲ ਦੀ ਦੱਸੀ ਜਾਂਦੀ ਤੇ ਉਹ ਪ੍ਰੈਗਨੈਂਟ ਹੋ ਜਾਂਦੀ ਤੇ ਬਾਅਦ ਵਿੱਚ ਘਰਦੇ ਉਹਨੂੰ ਇੱਥੇ ਲੈ ਕੇ ਆਉਂਦੇ ਆ ਤੇ ਅਸੀਂ ਬਹੁਤ ਹੀ ਮੁਸ਼ਕਲ ਦੇ ਨਾਲ ਇਸ ਦੀ ਜਿਹੜੀ ਡਿਲੀਵਰੀ ਕੀਤੀ ਆ। ਤਾਂ ਬਾਅਦ ਵਿੱਚ ਪੁਲਿਸ ਦੁਆਰਾ ਜਿਹੜੀ ਉਹ ਲੜਕੀ ਆ ਤੇ ਉਹ ਲੜਕੀ ਦੀ ਮਾਂ, ਉਹਨਾਂ ਦੋਨਾਂ ਦੇ ਬਿਆਨ ਲਏ ਗਏ ਆ ਤੇ ਬਾਅਦ ਵਿੱਚ ਸਾਰੀ ਘਟਨਾ ਬਾਰੇ ਲੜਕੀ ਨੇ ਤੇ ਉਸ ਦੀ ਮਾਂ ਨੇ ਸਾਰੀ ਘਟਨਾ ਬਾਰੇ ਦੱਸਿਆ। ਤਾਂ ਬਾਅਦ ਵਿੱਚ ਜਿਹੜੇ ਹਸਪੀਟਲ ਦੇ ਵਿੱਚ ਫਾਰਮ ਭਰਦੇ ਆ, ਪਿਤਾ ਦੀ ਪਿਤਾ ਦੇ ਨਾਂ ਦੀ ਜਗ੍ਹਾ ਤੇ ਉਹਨਾਂ ਨੇ ਦੋਸ਼ੀ ਨਾਂ ਲਿਖਿਆ ਗਿਆ। ਤੇ ਹੁਣ ਜਿਹੜਾ ਉਹ ਨੌਜਵਾਨ, ਜਿਹੜਾ ਉੱਨੀ ਸਾਲਾਂ ਦਾ ਨੌਜਵਾਨ ਸੀ, ਉਹ ਉੱਥੋਂ ਫਰਾਰ ਹੋ ਗਿਆ। ਪਿਤਾ ਜਿਹੜਾ ਸੀ ਉੱਥੋਂ ਫਰਾਰ ਹੋ ਗਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਜਿਹੜੀ ਮੈਂ ਇੰਨੀ ਵੱਡੀ ਗਲਤੀ ਕੀਤੀ ਆ ਵੀ ਇਹਨੂੰ ਇਹਦੀ ਮੈਨੂੰ ਜਿਹੜੀ ਆ ਸਜ਼ਾ ਮਿਲੇਗੀ। ਪਰ ਹੁਣ ਜਦੋਂ ਇਸ ਖਬਰ ਬਾਰੇ ਉਸ ਨੌਜਵਾਨ ਨੂੰ ਪਤਾ ਲੱਗਿਆ ਤਾਂ ਉਹ ਹੁਣ ਉੱਥੋਂ ਫਰਾਰ ਹੋ ਗਿਆ ਏ। ਤਾਂ ਦੂਜੇ ਪਾਸੇ ਜਿਹੜੀ ਪੁਲਿਸ ਆ, ਉਹਨਾਂ ਨੇ ਪੂਰੀ ਜਿਹੜੀ ਆ ਰਿਪੋਰਟ ਦਰਜ ਕਰ ਲਈ ਗਈ ਆ। ਤਾਂ ਹੁਣ ਅੱਗੇ ਜਿਹੜੀ ਅ, ਕਾਰਵਾਈ ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ। ਤਾਂ ਜਦੋਂ ਉਹ ਨੌਜਵਾਨ ਨੂੰ ਪੁਲਿਸ ਜਦੋਂ ਉਹਨਾਂ ਨੂੰ ਫੜੇਗੀ, ਉਹਨਾਂ ਤੇ ਬਣਦੀ ਕਾਰਵਾਈ ਸ਼ੁਰੂ ਕਰੇਗੀ, ਤਾਂ ਉਦੋਂ ਬਾਅਦ 'ਚ ਜਿਹੜੀ ਕੋਈ ਵੀ ਨਵੇਂ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।